Pathankot Jalandhar ਰਾਸ਼ਟਰੀ ਰਾਜਮਾਰਗ ਤੇ ਸਥਿਤ ਮੀਰਥਲ ਪੁਲਿਸ ਚੈੱਕ ਪੋਸਟ ਤੇ ਗੈਂਗਸਟਰ ਅਤੇ ਪੁਲਿਸ ਦੇ ਵਿਚਕਾਰ ਹੋਏ ਮੁਕਾਬਲੇ ਤੋਂ ਬਾਅਦ ਪਠਾਨਕੋਟ ਪੁਲਿਸ ਨੂੰ ਵੱਡੀ ਸਫਲਤਾ ਮਿਲੀ। ਪੁਲਿਸ ਚੈੱਕ ਪੋਸਟ ਤੇ ਗੋਲੀਬਾਰੀ ਕਰਕੇ ਗੈਂਗਸਟਰ ਹਿਮਾਚਲ ਦੇ ਵੱਲ ਭੱਜ ਗਏ ਅਤੇ ਇੱਕ ਗੈਂਗਸਟਰ ਨੂੰ ਗੋਲੀ ਵੀ ਲੱਗੀ ਹੈ। ਤਿੰਨ ਗੈਂਗਸਟਰ ਕਾਰ ਦੇ ਵਿੱਚ ਸਵਾਰ ਸਨ। ਪੁਲਿਸ ਨੇ ਹਿਮਾਚਲ ਪੁਲਿਸ ਦੀ ਮਦਦ ਦੇ ਨਾਲ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਦੇ ਵੱਲੋਂ ਅੱਗੇ ਦੀ ਕਾਰਵਾਈ ਕੀਤੀ ਜਾ ਰਹੀ ਹੈ।
Pathankot ਦੇ ਨਾਲ ਲੱਗਦੇ ਮੀਰਥਲ ਏਰੀਆ ਦੇ ਵਿੱਚ ਅੱਜ ਦੁਪਹਿਰ ਦੇ ਵੇਲੇ ਜਿਹੜਾ ਆ ਅ, ਪੁਲਿਸ ਅਤੇ ਗੈਂਗਸਟਰ ਵਿੱਚ ਮੁੱਠਭੇੜ ਦਾ ਮ- ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਜਿਹੜਾ ਆ ਅ, ਗੈਂਗਸਟਰ ਵੱਲੋਂ ਦੋ ਫਾਇਰ ਕੀਤੇ ਗਏ ਸੀ, ਜਿਸ ਦੇ ਜਵਾਬ ਵਿੱਚ ਪੁਲਿਸ ਦੇ ਵੱਲੋਂ ਵੀ ਜਿਹੜੇ ਆ, ਅ, ਜਵਾਬੀ ਕਾਰਵਾਈ ਕਰਦੇ ਫਾਇਰਿੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਇੱਕ ਜਿਹੜਾ ਮਾਨੀ ਗੈਂਗਸਟਰ ਸੀ, ਜਿਸ ਦੇ ਗੋਲੀ ਲੱਗਣ ਤੋਂ ਬਾਅਦ ਉਹਨੂੰ ਜਿਹੜਾ ਉਹ ਗੱਡੀ ਉੱਤੋਂ ਨ- ਨਠਾ ਕੇ ਤੇ ਜਿਹੜਾ ਹਿਮਾਚਲ ਦੇ ਵਿੱਚ ਐਂਟਰੀ ਕਰ ਗਿਆ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਉਸ ਦਾ ਪਿੱਛਾ ਕਰਦੇ ਉਹਨੂੰ ਜਿਹੜਾ ਗ੍ਰਿਫਤਾਰ ਕਰ ਲਿੱਤਾ ਗਿਆ। ਦੱਸ ਦਈਏ ਕਿ ਪੁਲਿਸ ਦਾ ਕਹਿਣਾ ਹੈ ਕਿ ਇਸ ਦੇ ਵਿੱਚ ਕੁੱਲ ਤਿੰਨ ਜਿਹੜੇ ਗੈਂਗਸਟਰ ਸੀ, ਜਿਨ੍ਹਾਂ ਨੂੰ ਜਿਹੜਾ ਪੁਲਿਸ ਵੱਲੋਂ ਕਾਬੂ ਕਰ ਲਿੱਤਾ ਗਿਆ ਤੇ ਅਗਲੀ ਕਾਰਵਾਈ ਵਾਸਤੇ ਜਿਹੜਾ ਹੈ ਉਹਨਾਂ ਨੂੰ ਗ੍ਰਿਫਤਾਰ ਜਲਦੀ ਕਰ ਲਿੱਤਾ ਜਾਵੇਗਾ ਤੇ ਹੋਰ ਵੀ ਉਹਨਾਂ ਕੋਲ ਪੁੱਛਗਿੱਛ ਕਰਕੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਜਿਹੜੀ ਹੈ ਉਮੀਦ ਜਤਾਈ ਜਾ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੇ ਗੈਂਗਸਟਰ ਸੀ, ਇਹ ਨਾਰਕੋਟਿਕ ਦਾ ਵੀ ਕੰਮ ਕਰਦੇ ਸੀ ਤੇ ਪੁਲਿਸ ਨੂੰ ਇਸ ਦੀ ਇਨਫੋਰਮੇਸ਼ਨ ਸੀ ਕਿ ਕੁਝ ਜਿਹੜੇ ਹੈ ਡਰੱਗਸ ਦੀ ਸਪਲਾਈ ਲੈ ਕੇ ਜਿਹੜੀ ਹੈ ਦੇਣ ਵਾਸਤੇ ਕਿਤੇ ਜਾ ਰਹੇ ਸੀ, ਜਿਸ ਤੋਂ ਬਾਅਦ ਜਿਹੜਾ ਸੀ ਸਟਾਫ ਉਹਨਾਂ ਨੂੰ ਲਗਾਤਾਰ ਪਿੱਛਾ ਕਰਦੀ ਰਹੀ ਸੀ। India News ਲਈ ਵਰੁਣ ਕੁਮਾਰ, ਪਠਾਨਕੋਟ।
ਅੱਜ ਤਕਰੀਬਨ ਦੁਪਹਿਰੇ ਇੱਕ ਵਜੇ ਦੇ ਕਰੀਬ ਅ, ਅਚਾਨਕ ਜਿਹੜੀ ਹੈਗੀ ਖਬਰ ਆਈ ਹੈ ਕਿ ਮੀਰਥਲ ਜਿਹੜਾ ਨਾਕਾ ਪੁਆਇੰਟ ਆ ਸਾਡਾ ਹੁਸ਼ਿਆਰਪੁਰ ਦੇ ਨਾਲ ਲੱਗਦਾ, ਉੱਥੇ ਪੁਲਿਸ ਦਾ ਐਕਸਚੇਂਜ ਆਫ ਫਾਇਰ ਹੋਇਆ ਤੇ ਉਹਦੀ ਡਿਟੇਲਸ ਇਹ ਹੈ ਕਿ ਸੀਆਈਏ Pathankot ਦੀ ਤੇ ਸਪੈਸ਼ਲ ਬ੍ਰਾਂਚ ਦੀ ਇੱਕ ਜੁਆਇੰਟ ਟੀਮ ਕਿਸੇ ਸਸਪੈਕਟਡ ਵਹੀਕਲ ਨੂੰ ਫੋਲੋ ਕਰ ਰਹੀ ਸੀਗੀ। ਉਹ ਫੋਲੋ ਕਰਦਿਆਂ ਕਰਦਿਆਂ ਜਿਹੜੀ ਹੈਗੀ ਆ ਗੱਡੀ ਕਾਫੀ ਤੇਜ਼ ਹੋ ਗਈ। Then ਉਹਨਾਂ ਨੇ ਜਿਹੜੀ ਆ ਸੀਆਈਏ ਦੀ ਟੀਮ ਨੇ ਅੱਗੇ ਨਾਕਾ ਜਿਹੜਾ ਮੀਰਥਲ ਆ ਉਹਨੂੰ ਇਨਫੋਰਮ ਕੀਤਾ ਕਿ ਇੱਕ ਵਹੀਕਲ ਦਾ ਉਹ ਪਿੱਛਾ ਕਰ ਰਹੇ ਆ ਔਰ ਉਹਨੂੰ ਨਾਕੇ ਤੇ ਰੋਕ ਲਿਆ ਜਾਵੇ, ਇਹਦੇ ਚ ਕੁਝ ਹਾਈਲੀ ਸਸਪੀਸ਼ੀਅਸ ਪਰਸਨ ਜਿਹੜੇ ਉਹ ਸਵਾਰ ਆ। ਨਾਕਾ ਪਾਰਟੀ ਨੇ ਬੈਰੀਕੇਡ ਲਗਾ ਕੇ ਜਿਹੜੀ ਹੈਗੀ ਆ ਉੱਥੇ ਜਿਹੜਾ ਹੈਗਾ ਉਹਨੂੰ ਟ੍ਰੈਫਿਕ ਨੂੰ ਰੋਕਿਆ। ਇਨ ਦਾ ਮੀਨਵਾਈਲ ਜਿਹੜੀਆਂ ਸਸਪੈਕਟਡ ਪਰਸਨ ਦੀ ਗੱਡੀ ਜਿਹੜੀ ਕਿ ਜੇਕੇ ਨੰਬਰ ਦੀ ਗੱਡੀ ਹੈਗੀ ਹੈ ਵਾਈਟ ਕਲਰ ਦੀ, ਉਹ ਜਿਹਦੇ ਚ ਤਿੰਨ ਨੌਜਵਾਨ ਸਵਾਰ ਸੀਗੇ ਤੇ ਉਸ ਤੋਂ ਪਿੱਛੇ ਸੀਆਈਏ ਦੀ ਗੱਡੀ ਵੀ ਆ ਗਈ। ਜੋ ਹੀ ਗੱਡੀਆਂ ਰੁਕੀਆਂ, ਇਹਨਾਂ ਨੇ ਉੱਥੋਂ ਗੱਡੀ ਐਸਕੇਪ ਕਰਨ ਦੀ ਕੋਸ਼ਿਸ਼ ਕੀਤੀ ਆ। ਇਸ ਐਸਕੇਪ ਦੇ ਦੌਰਾਨ ਜਿਹੜੇ ਹੈਗੇ ਆ ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ ਔਰ ਐਕਸਚੇਂਜ ਆਫ ਫਾਇਰ ਹੋਇਆ ਪੁਲਿਸ ਦਾ ਤੇ ਇਹਨਾਂ ਦਾ ਆਪਸ ਵਿੱਚ, ਤੇ ਉੱਥੇ ਦੇ ਸ਼ਾਮਿਲ ਜਿਹੜੇ ਸੀਗੇ ਨਾਕਾ ਪਾਰਟੀ, ਉਹਨਾਂ ਨੇ ਵੀ ਜਿਹੜਾ ਹੈਗਾ ਐਕਸਚੇਂਜ ਆਫ ਫਾਇਰ ਕੀਤਾ, ਜਿਹਦੇ ਵਿੱਚ ਹੁਣ ਤੱਕ ਦੀ ਇਹ ਖਬਰ ਹੈ ਕਿ ਜਿਹੜਾ ਵਨ ਆਫ the person ਜਿਹੜਾ ਬੈਠਾ ਹੋਇਆ ਸੀ ਕਾਰ ਦੇ ਵਿੱਚ, ਜਿਹਨੇ ਜਿਨ੍ਹਾਂ ਨੇ ਜਿਸ ਜਿਸ ਪਾਰਟੀ ਨੇ ਪੁਲਿਸ ਦੇ ਉੱਤੇ ਫਾਇਰਿੰਗ ਕੀਤੀ, ਉਹਨਾਂ ਵਿੱਚ ਇੱਕ ਬੰਦਾ ਜਿਹੜਾ ਇੰਜਰਡ ਹੋ ਗਿਆ। ਉਸ ਇੰਜਰਡ ਬੰਦੇ ਨੂੰ ਐਜ਼ it is ਨਾਲ ਲੈ ਕੇ ਉਹ ਜਿਹੜੀ ਗੱਡੀ ਹੈਗੀ ਆ ਤੇ ਨਾਲ ਦੇ ਜਿਹੜੇ ਦੋ ਸਾਥੀ ਆ, ਉੱਥੋਂ ਮੌਕੇ ਤੋਂ ਗੱਡੀ ਭਜਾ ਲੈਂਦੇ ਆ।
ਡਿਵਾਈਡਰ ਨੂੰ ਆਪੋਜ਼ਿਟ ਸਾਈਡ ਤੇ ਭਜਾਉਂਦੇ ਆ ਤੇ ਉਹ ਗੱਡੀ ਜਾ ਕੇ ਅੱਗੇ ਇੰਦੌਰੇ ਇੱਕ ਉਹਨਾਂ ਦਾ ਕੋਈ ਰਿਲੇਟਿਵ ਆ ਜਾਂ ਦੋਸਤ ਆ, ਉਹਦੇ ਘਰ ਗੱਡੀ ਇਹ ਪਾਰਕ ਕਰ ਦਿੰਦੇ ਆ ਤੇ ਇਹ ਗੱਡੀ ਉੱਥੇ ਪਾਰਕ ਕਰ ਦਿੰਦੇ ਆ। ਉਹਦੀ ਅੱਗੇ ਫਰਦਰ ਗੱਡੀ ਆਈ ਟਵੰਟੀ ਲੈ ਕੇ ਪ੍ਰੋਸੀਡ ਕਰਦੇ ਆ ਤੇ ਇੰਜਰਡ ਨੂੰ ਕਿਸੇ ਪ੍ਰਾਈਵੇਟ ਹਸਪੀਟਲ ਲੈ ਕੇ ਚਲੇ ਜਾਂਦੇ ਆ। ਉਹ ਇੰਜਰਡ ਤੇ ਉਹਦੇ ਨਾਲ ਦਾ ਜਿਹੜਾ ਸਾਥੀ ਆ, ਉਹ ਜਿਹੜੀ ਹੈਗੀ ਆ ਉਹ ਹਿਮਾਚਲ ਪੁਲਿਸ ਦੀ ਸਾਂਝੀ ਕਾਰਵਾਈ ਦੌਰਾਨ ਉਹ ਉੱਥੇ ਫੜੇ ਜਾਂਦੇ ਆ। ਇੱਕ ਉਹਨਾਂ ਦਾ ਸਾਥੀ ਜਿਹੜਾ ਆਈ ਟਵੰਟੀ ਕਾਰ ਜਿਹਨੇ ਪ੍ਰੋਵਾਈਡ ਕੀਤੀ ਸੀ ਉਹ, ਤੇ ਇੱਕ ਜਿਹੜਾ ਉਹਨਾਂ ਦਾ ਥਰਡ ਪਰਸਨ ਸੀਗਾ, ਉਹ ਪਹਿਲਾਂ ਹਿਮਾਚਲ 'ਚ ਕਾਫੀ ਦੇਰ ਘੁੰਮਦੇ ਆ ਔਰ ਉਸ ਤੋਂ ਬਾਅਦ ਜਿਹੜੇ ਹੈਗੇ ਆ ਹਿਮਾਚਲ ਦੇ ਇੱਕ ਖੇਤਰ ਦੇ ਵਿੱਚੋਂ ਉਹਨਾਂ ਨੂੰ ਵੀ ਜਿਹੜੇ ਹੈਗੇ ਆ ਹਿਮਾਚਲ ਪੁਲਿਸ ਦੀ ਇਮਦਾਦ ਨਾਲ ਗ੍ਰਿਫਤਾਰ ਕਰ ਲਿਆ ਗਿਆ। ਇਹਦੇ ਵਿੱਚ ਜਿਹੜੀ ਹੈਗੀਆਂ ਇਨਵੈਸਟੀਗੇਸ਼ਨ ਜਾਰੀ ਆ, ਇਹਦੀਆਂ ਫਰਦਰ ਡਿਟੇਲਸ ਜਿਹੜੀਆਂ ਹੈਗੀਆਂ ਉਹ ਬਾਅਦ ਵਿੱਚ ਸਾਂਝੀਆਂ ਕਰ ਦਿੱਤੀਆਂ ਜਾਣਗੀਆਂ।
ਜੀ ਸਰ, ਪਹਿਚਾਣ ਕੀ?
ਅਕਿਊਜ਼ ਜਿਹੜਾ ਹੈਗਾ ਆ, ਉਹਦੇ ਚ ਮੇਨ ਉਹਦਾ ਨਾਮ ਹੈ ਰਜੀਵ ਕੁਮਾਰ ਅਭੀ। ਇਹ ਮਹੱਲਾ ਸਾਂਸੀਆਂ ਬਹਿਰਾਮਪੁਰ ਦਾ ਰਹਿਣ ਵਾਲਾ ਆ। ਇਹਦੇ ਤੇ ਪਹਿਲਾਂ ਵੀ ਅਪਰਾਧਿਕ ਮਾਮਲੇ ਦਰਜ ਨੇ, ਜਿਹਦੇ ਚ ਨਾਰਕੋਟਿਕਸ ਤੇ attempt to murder with arms ਆ, ਹਥਿਆਰਬੰਦ ਹੋ ਕੇ ਹਮਲੇ ਕਰਨ ਦੇ ਮਾਮਲੇ ਇਹਦੇ ਤੇ ਦਰਜ ਆ ਤੇ ਇਹ ਇੰਜਰਡ ਆ। ਉਹਦੇ ਜਿਹੜੇ ਬਾਕੀ ਜਿਹੜੇ ਸਾਥੀ ਹੈਗੇ ਆ ਉਹ ਠੀਕ ਨੇ ਤੇ ਉਹਨਾਂ ਨੂੰ ਅਸੀਂ ਅਰੈਸਟ ਕਰ ਲਿਆ।
ਸਰ, ਕੁਝ ਵੈਪਨਸ ਵਗੈਰਾ ਉਹਨਾਂ ਕੋਲ ਰਿਕਵਰ ਹੋਏ?
ਟੋਟਲ ਕਿੰਨੇ ਸਰ? ਉਹ ਹਜੇ ਤਫਤੀਸ਼ ਚੱਲ ਰਹੀ ਹੈ, ਉਹਦੇ ਬਾਰੇ ਬਾਅਦ ਵਿੱਚ ਅਸੀਂ ਜਿਹੜੇ ਹੈਗੇ ਆ ਉਹ ਡਿਟੇਲਸ ਜਿਹੜੀਆਂ ਬਾਅਦ ਵਿੱਚ ਪ੍ਰੋਵਾਈਡ ਕਰਾਂਗੇ।
ਵਾਰਦਾਤ ਦੌਰਾਨ ਸਰ ਕਿੰਨੇ ਕੁ ਫਾਇਰ ਹੋਏ ਨੇ?
ਹਜੇ ਮੈਂ ਦੱਸਿਆ ਕਿ ਤਫਤੀਸ਼ ਚੱਲ ਰਹੀ ਆ, ਉਹਦੇ 'ਚ ਹਜੇ ਕਾਊਂਟਿੰਗ ਹੋ ਰਹੀ ਆ, ਕਿਉਂਕਿ ਇਹ ਅਚਾਨਕ ਔਰ ਜਿਹੜਾ ਹੈਗਾ ਆ ਉਹ ਤੇ ਹਾਈਵੇ ਦੇ ਉੱਤੇ ਹੋਇਆ ਹੈਗਾ, ਉਹਦੀ ਤਫਤੀਸ਼ ਚੱਲ ਰਹੀ ਆ। ਜਿਵੇਂ ਡਿਟੇਲਸ ਆਉਣਗੀਆਂ ਤੁਹਾਡੇ ਨਾਲ ਸ਼ੇਅਰ ਕਰ ਦਿੱਤੀ ਜਾਣਗੀਆਂ।
ਸਰ, ਟੋਟਲ ਕਿੰਨੇ?